ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira। ਦੋਸਤੋ, ਲੌਕੀ ਦਾ ਜੂਸ ਜੇ ਅਸੀਂ ਰੋਜ਼ਾਨਾ ਪੀਂਦੇ ਆ ਤਾਂ ਸਾਡੀ ਸਿਹਤ ਨੂੰ ਬੜੇ ਅਣਗਿਣਤ ਫਾਇਦੇ ਮਿਲਦੇ ਇਹਦੇ ਤੋਂ, ਤੇ ਅਸੀਂ ਕਈ ਬਿਮਾਰੀਆਂ ਤੋਂ ਵੀ ਬਚੇ ਰਹਿੰਦੇ ਆ। ਪਰ ਕੁਝ ਧਿਆਨ ਦੇਣ ਵਾਲੀਆਂ ਗੱਲਾਂ ਵੀ ਆ ਲੌਕੀ ਦਾ ਜੂਸ ਜਦੋਂ ਬਣਾਉਣਾ ਏ ਤੇ ਇਹਨੂੰ ਪੀਣ ਵੇਲੇ, ਸੋ ਇਹਨਾਂ ਬਾਰੇ ਵੀ ਅਸੀਂ ਵੀਡੀਓ ਦੇ ਅਖੀਰ 'ਚ ਗੱਲ ਕਰਾਂਗੇ। ਇਹਦੇ ਨਾਲ ਨਾਲ ਇੱਕ ਹੋਰ ਖਾਸ ਜੂਸ ਬਾਰੇ ਗੱਲ ਕਰਾਂਗੇ ਜਿਹੜਾ ਸਾਡੇ ਸਰੀਰ 'ਚੋਂ ਹਾਨੀਕਾਰਕ ਪਦਾਰਥਾਂ ਨੂੰ, ਟੌਕਸਿਨਸ ਨੂੰ ਬਾਹਰ ਕੱਢਦਾ ਏ ਤੇ ਸਾਨੂੰ ਕਈ ਬਿਮਾਰੀਆਂ ਤੋਂ ਬਚਾ ਕੇ ਰੱਖਦਾ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਜ਼ਰੂਰ ਕਰਿਓ। ਲੌਕੀ ਦੇ ਜੂਸ ਦੀ ਅਜਿਹੀ ਖਾਸੀਅਤ ਆ ਕਿ ਇਹਦੇ ਵਿੱਚ ਮਿੱਠਾ ਨਾ ਮਾਤਰ ਹੁੰਦਾ ਏ ਤੇ ਇਹਦੇ ਵਿੱਚ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਤੇ ਨੰਬਰ 2, ਜੂਸ ਸਾਨੂੰ ਲੌਕੀ ਦਾ ਸਬਜ਼ੀ ਦੀ ਬਜਾਏ ਜੂਸ ਕਿਉਂ ਪੀਣਾ ਚਾਹੀਦਾ? ਕਿਉਂਕਿ ਦੋਸਤੋ, ਜਦੋਂ ਅਸੀਂ ਸਬਜ਼ੀ ਬਣਾਉਂਦੇ ਆ ਤਾਂ ਇਹਦੇ ਵਿੱਚ ਜਿਹੜੇ ਪੌਸ਼ਟਿਕ ਤੱਤ ਹੁੰਦੇ ਆ, ਵਿਟਾਮਿਨ ਸੀ ਹੋ ਗਿਆ ਜਾਂ ਕੈਲਸ਼ੀਅਮ ਹੋ ਗਿਆ ਜਾਂ ਵਿਟਾਮਿਨ ਕੇ ਵੀ ਇਹਦੇ 'ਚ ਬਹੁਤ ਵਧੀਆ ਪਾਇਆ ਜਾਂਦਾ ਏ। ਦੋਸਤੋ, ਉਹ ਬਹੁਤ ਘੱਟ ਰਹਿ ਜਾਂਦੇ ਜਿਹੜੇ ਪੌਸ਼ਟਿਕ ਤੱਤ ਹੁੰਦੇ ਲੌਕੀ 'ਚ। ਸੋ ਜਿਹਦੇ ਕਰਕੇ ਸਾਨੂੰ ਸਬਜ਼ੀ ਦੀ ਬਜਾਏ ਇਹਦੇ ਜੂਸ ਦਾ ਸੇਵਨ ਕਰਨਾ ਚਾਹੀਦਾ ਏ। ਸੋ ਦੋਸਤੋ, ਆਓ ਬਿਨਾਂ ਕਿਸੇ ਦੇਰੀ ਤੋਂ ਇਹਦੇ ਫਾਇਦਿਆਂ ਵੱਲ ਚੱਲਦੇ ਵੀ ਸਾਡੀ ਸਿਹਤ ਨੂੰ ਕੀ ਕੀ ਲਾਭ ਮਿਲਦੇ ਜੇ ਅਸੀਂ ਰੋਜ਼ਾਨਾ ਲੌਕੀ ਦਾ ਜੂਸ ਪੀਂਦੇ ਹਾਂ। ਦੋਸਤੋ, ਜੇ ਇਹਦੇ ਪਹਿਲੇ ਫਾਇਦੇ ਨੂੰ ਵੇਖੀਏ ਤਾਂ ਦਿਲ ਵਾਸਤੇ, ਦਿਲ ਦੀ ਸਿਹਤ ਵਾਸਤੇ ਬਹੁਤ ਵਧੀਆ ਮੰਨਿਆ ਗਿਆ ਹੈ। ਸੋ ਦਿਲ ਦੇ ਮਰੀਜ਼ਾਂ ਨੂੰ ਇਹਦਾ ਜ਼ਰੂਰ ਸੇਵਨ ਕਰਨਾ ਚਾਹੀਦਾ, ਕਿਉਂਕਿ ਦੋਸਤੋ ਲੌਕੀ ਜੇ ਅਸੀਂ ਰੋਜ਼ ਇਹਦਾ ਜੂਸ ਪੀਂਦੇ ਆ ਤਾਂ ਸਾਡੇ ਖੂਨ 'ਚ ਜਿਹੜਾ ਕੋਲੇਸਟ੍ਰੋਲ ਦਾ ਲੈਵਲ ਆ, ਖੂਨ ਦੀ ਚਰਬੀ ਨੂੰ ਇਹ ਬਹੁਤ ਘਟਾ ਦਿੰਦਾ ਹੈ। ਇਹਦੇ ਨਾਲ ਨਾਲ ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਕਰਦਾ ਏ, ਹੇਠਾਂ ਲੈ ਕੇ ਆਉਂਦਾ। ਤੇ ਦੋਸਤੋ, ਲੌਕੀ ਜੇ ਅਸੀਂ ਰੋਜ਼ਾਨਾ ਪੀਂਦੇ ਤਾਂ ਸਾਡੀ ਬਲੱਡ ਦੀ ਜਿਹੜੀ ਸਰਕੂਲੇਸ਼ਨ ਆ ਉਹ ਵੀ ਵਧੀਆ ਹੋ ਜਾਂਦੀ, ਸਾਡੀਆਂ ਨਸਾਂ 'ਚ ਖੂਨ ਦਾ ਵਹਾਓ ਵੀ ਵਧੀਆ ਹੋ ਜਾਂਦਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਅਸੀਂ ਕਹਿ ਸਕਦੇ ਵੀ ਇਹ ਸਾਡੇ ਦਿਲ ਦੀ ਸਿਹਤ ਨੂੰ ਵਧੀਆ ਬਣਾਉਂਦਾ ਏ। ਦੋਸਤੋ, ਜੇ ਇਹਦੇ ਅਗਲੇ ਫਾਇਦੇ ਵੱਲ ਚੱਲੀਏ ਤਾਂ ਇਹ ਸ਼ੂਗਰ ਦੇ ਮਰੀਜ਼ਾਂ ਲਈ ਵੀ ਬੜਾ ਬੈਨੀਫੀਸ਼ੀਅਲ ਆ, ਕਿਉਂਕਿ ਲੌਕੀ ਦਾ ਗਲਾਈਸੈਮਿਕ ਇੰਡੈਕਸ ਬਹੁਤ ਘੱਟ ਹੁੰਦਾ ਏ। ਇਹਦੇ ਨਾਲ ਨਾਲ ਇਹਦੇ ਵਿੱਚ ਫਾਈਬਰ ਦੀ ਮਾਤਰਾ ਬੜੀ ਵਧੀਆ ਹੁੰਦੀ ਆ, ਜਿਹਦੇ ਕਰਕੇ ਇਸ ਸ਼ੂਗਰ ਦੇ ਮਰੀਜ਼ਾਂ ਨੂੰ ਜਿਹੜਾ ਖੂਨ 'ਚ blood shugar ਦਾ ਲੈਵਲ ਆ ਉਹਨੂੰ ਹੇਠਾਂ ਰੱਖਦਾ ਏ। ਸੋ ਭੋਜਨ ਤੋਂ ਜਦੋਂ ਵੀ ਤੁਸੀਂ ਭੋਜਨ ਕਰਨਾ ਸਵੇਰੇ, ਤਾਂ ਭੋਜਨ ਤੋਂ 1 ਘੰਟਾ ਪਹਿਲਾਂ ਤੁਹਾਨੂੰ ਲੌਕੀ ਦਾ ਜੂਸ ਜ਼ਰੂਰ ਪੀਣਾ ਚਾਹੀਦਾ ਜੇ ਤੁਹਾਨੂੰ ਸ਼ੂਗਰ ਆ, ਕਿਉਂਕਿ ਦੋਸਤੋ ਜਦੋਂ ਲੌਕੀ ਦੇ ਜੂਸ ਤੋਂ ਬਾਅਦ ਤੁਸੀਂ ਭੋਜਨ ਖਾਓਗੇ ਤਾਂ ਭੋਜਨ ਚੋਂ ਜਿਹੜੀ ਕਹਿ ਲਓ ਵੀ ਮਿੱਠਾ ਜਜ਼ਬ ਹੋਣਾ ਅੰਤੜੀਆਂ 'ਚ, ਉਹਨੂੰ ਰੋਕ ਲੈਂਦਾ ਇਹਦੇ ਵਿਚਲਾ ਜਿਹੜਾ ਫਾਈਬਰ ਆ। ਸੋ ਸ਼ੂਗਰ ਦੇ ਮਰੀਜ਼ਾਂ ਨੂੰ ਰੋਜ਼ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ। ਦੋਸਤੋ, ਜੇ ਇਹਦੇ ਅਗਲੇ ਫਾਇਦੇ ਨੂੰ ਵੇਖੀਏ ਤਾਂ ਜਿਹੜੇ ਲੋਕਾਂ ਨੇ ਭਾਰ ਨੂੰ ਘੱਟ ਕਰਨਾ ਹੈ, ਜਿਨ੍ਹਾਂ ਦਾ ਪੇਟ ਵਧਿਆ ਹੋਇਆ ਹੈ, ਉਹਨਾਂ ਲਈ ਵੀ ਇਹ ਬੜਾ ਲਾਭਕਾਰੀ ਆ, ਕਿਉਂਕਿ ਜਿਹੜਾ ਇਹਦੇ ਵਿੱਚ ਫਾਈਬਰ ਹੁੰਦਾ ਇਹਦੀ ਅਜਿਹੀ ਖਾਸੀਅਤ ਆ ਵੀ ਸਾਡੀਆਂ ਅੰਤੜੀਆਂ ਦੇ ਵਿੱਚ ਚਰਬੀ ਨੂੰ ਜਮ੍ਹਾਂ ਨਹੀਂ ਹੋਣ ਦਿੰਦਾ ਭੋਜਨ ਚੋਂ, ਉਹਨੂੰ ਰੋਕ ਕੇ ਰੱਖਦਾ, ਅਬਜ਼ੌਰਬ ਨਹੀਂ ਹੋਣ ਦਿੰਦਾ ਫੈਟ ਨੂੰ, ਜਿਹਦੇ ਕਰਕੇ ਸਾਡਾ ਭਾਰ ਬੜੀ ਜਲਦੀ ਘਟਦਾ ਏ। ਨੰਬਰ 2, ਜਿਹੜਾ ਇਹਦੇ ਵਿੱਚ ਫਾਈਬਰ ਆ ਉਹ ਸਾਡਾ ਪੇਟ ਭਰਿਆ ਭਰਿਆ ਰੱਖਦਾ ਏ, ਸਾਨੂੰ ਪੂਰਾ ਦਿਨ ਜਿਹੜਾ ਅਨਹੈਲਦੀ ਭੋਜਨ ਖਾਣ ਦੀ ਲੋੜ ਨਹੀਂ ਪੈਂਦੀ। ਤੇ ਇਹਦੇ ਵਿੱਚ ਕੈਲਰੀਜ਼ ਦਾ ਜਿਹੜਾ ਕੰਟੈਂਟ ਆ, ਕੈਲਰੀਜ਼ ਵੀ ਬਹੁਤ ਘੱਟ ਹੁੰਦੀਆਂ।
ਸੋ ਜੇ ਅਸੀਂ ਰੋਜ਼ਾਨਾ ਲੌਕੀ ਦਾ ਜੂਸ ਪੀਂਦੇ ਹਾਂ ਤਾਂ ਸਾਡਾ ਆਟੋਮੈਟਿਕਲੀ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਂਦਾ, ਸਾਡੀ ਫੈਟ ਬਰਨ ਹੋਣੀ ਸ਼ੁਰੂ ਹੋ ਜਾਂਦੀ ਆ। ਦੋਸਤੋ, ਜੇ lauki ਦਾ ਜੂਸ ਪੀਣ ਦੇ ਅਗਲੇ ਫਾਇਦੇ ਵੱਲ ਚੱਲੀਏ ਤਾਂ ਇਹਦਾ ਜਿਹੜਾ ਮੀਡੀਅਮ ਆ ਕਹਿ ਲਓ ਉਹ ਅਲਕਲਾਈਨ ਆ। ਇਹਦੀ ਜਿਹੜੀ ਨੇਚਰ ਆ ਉਹ ਖਾਰੀ ਆ, ਐਸਿਡਿਕ ਨਹੀਂ ਗੀ, ਜਿਹਦੇ ਕਰਕੇ ਸਾਨੂੰ ਜਿਹੜੀ ਪਿਸ਼ਾਬ ਦੀ ਇਨਫੈਕਸ਼ਨ ਹੁੰਦੀ ਉਹ ਤੋਂ ਵੀ ਬਚਾ ਕੇ ਰੱਖਦਾ, ਜਿਹਨੂੰ ਅਸੀਂ ਯੂਰੀਨਰੀ ਟਰੈਕ ਇਨਫੈਕਸ਼ਨ UTI ਵੀ ਕਹਿ ਦਿੰਦੇ ਆ। ਤੇ ਦੋਸਤੋ, ਜਿਨ੍ਹਾਂ ਲੋਕਾਂ ਦੇ ਜ਼ਿਆਦਾ ਤੇਜ਼ਾਬ ਬਣਦਾ, ਗੈਸ ਬਣਦੀ ਤੇ ਛਾਤੀ 'ਚ ਜਲਣ ਹੁੰਦੀ ਆ, ਜੇ ਉਹ ਰੋਜ਼ਾਨਾ ਲੌਕੀ ਦਾ ਜੂਸ ਪੀਣ ਸਵੇਰੇ ਨਿਰਣੇ ਕਾਲਜੇ ਤਾਂ ਉਹ ਇਸ ਤੋਂ ਰਾਹਤ ਪਾ ਸਕਦੇ ਆ, ਕਿਉਂਕਿ ਖਾਰੀ ਨੇਚਰ ਹੋਣ ਕਰਕੇ, ਅਲਕਲਾਈਨ ਮੀਡੀਅਮ ਹੋਣ ਕਰਕੇ ਇਹ ਸਾਨੂੰ ਤੇਜ਼ਾਬ ਦੀ ਪਰੇਸ਼ਾਨੀ ਤੋਂ ਵੀ ਬਚਾ ਕੇ ਰੱਖਦਾ ਹੈ। ਤੇ ਵਿਗਿਆਨ ਇਹ ਵੀ ਮੰਨਦੀ ਵੀ ਜਿਹੜੇ ਲੋਕਾਂ ਨੂੰ ਅਲਸਰ ਦੀ ਪਰੇਸ਼ਾਨੀ, ਉਹ ਤੋਂ ਵੀ ਲੌਕੀ ਦਾ ਜੂਸ ਬੜਾ ਲਾਭਕਾਰੀ ਆ। ਸੋ ਅਲਸਰ, ਜਿਨ੍ਹਾਂ ਲੋਕਾਂ ਨੂੰ ਅਲਸਰ, ਉਹਨਾਂ ਨੂੰ ਵੀ ਜ਼ਰੂਰ ਸੇਵਨ ਕਰਨਾ ਚਾਹੀਦਾ ਲੌਕੀ ਦੇ ਜੂਸ ਦਾ। ਤੇ ਦੋਸਤੋ, ਲੌਕੀ ਦੇ ਵਿੱਚ ਐਂਟੀਆਕਸੀਡੈਂਟ ਬੜੀ ਵਧੀਆ ਮਾਤਰਾ 'ਚ ਹੁੰਦੇ ਆ, ਜਿਹੜੇ ਸਾਡੇ ਸਰੀਰ 'ਚੋਂ ਹਾਨੀਕਾਰਕ ਪਦਾਰਥਾਂ ਨੂੰ ਵੀ ਬਾਹਰ ਕੱਢਦੇ ਤੇ ਵਿਟਾਮਿਨ ਸੀ ਦੀ ਚੰਗੀ ਮਾਤਰਾ ਹੋਣ ਕਰਕੇ ਸਾਨੂੰ ਜਲਦੀ ਬਿਮਾਰੀਆਂ ਨਹੀਂ ਕੋਈ ਲੱਗਣ ਦਿੰਦਾ, ਸਾਡੀ ਇਮਿਊਨਿਟੀ ਵੀ ਵਧੀਆ ਬਣਾਉਂਦਾ ਏ। ਪਰ ਦੋਸਤੋ, ਆਓ ਹੁਣ ਕੁਝ ਧਿਆਨ ਦੇਣ ਵਾਲੀਆਂ ਗੱਲਾਂ ਉਹਨਾਂ ਬਾਰੇ ਜਾਣਦੇ ਤੇ ਜੂਸ ਬਣਾਉਣ ਦੀ ਵਿਧੀ ਬਾਰੇ ਵੀ ਜਾਣਦੇ ਹਾਂ। ਦੋਸਤੋ, ਜਦੋਂ ਵੀ ਅਸੀਂ ਲੌਕੀ ਦਾ ਜੂਸ ਬਣਾਉਣਾ ਏ ਤਾਂ ਇਹਨੂੰ ਤੁਰੰਤ ਪੀ ਲੈਣਾ ਚਾਹੀਦਾ ਏ, ਕਿਉਂਕਿ ਜਦੋਂ ਅਸੀਂ ਜੂਸ ਨੂੰ ਬਣਾ ਕੇ ਰੱਖ ਦਿੰਨੇ ਆ ਤਾਂ ਇਹ ਆਕਸੀਡਾਈਜ਼ ਹੋ ਜਾਂਦਾ ਏ, ਆਕਸੀਜਨ ਨਾਲ ਰਿਐਕਟ ਕਰ ਜਾਂਦਾ, ਜਿਹਦੇ ਕਰਕੇ ਇਹਦੇ ਵਿੱਚ ਪੌਸ਼ਟਿਕ ਤੱਤ ਆ ਜਿਹੜੇ ਉਹ ਆਕਸੀਜਨ ਨਾਲ ਰਿਐਕਟ ਕਰਨ ਤੋਂ ਬਾਅਦ ਉਹ ਕਹਿ ਲਓ ਵੀ ਖਰਾਬ ਹੋ ਜਾਂਦੇ ਆ, ਉਹਨਾਂ ਦਾ ਕੋਈ ਫਾਇਦਾ ਨਹੀਂ ਰਹਿੰਦਾ ਸਾਡੇ ਸਰੀਰ ਨੂੰ। ਸੋ ਜਦੋਂ ਵੀ ਅਸੀਂ ਲੌਕੀ ਦਾ ਜੂਸ ਕੱਢਣਾ ਏ ਉਹਨੂੰ ਤੁਰੰਤ ਹੀ ਪੀ ਲੈਣਾ ਏ ਤਾਂ ਜੋ ਇਹ ਖਰਾਬ ਨਾ ਹੋ ਜੇ ਪਿਆ ਪਿਆ। ਤੇ ਨੰਬਰ 2 ਦੋਸਤੋ, ਜਿਹੜੀ ਲੌਕੀ ਦਾ ਜੂਸ ਪੀਣ ਤੋਂ ਪਹਿਲਾਂ ਅਸੀਂ ਪਹਿਲਾਂ ਇਹਦਾ ਟੇਸਟ ਕਰ ਲੈਣਾ ਥੋੜ੍ਹਾ ਜਿਹਾ। ਜਿਹੜੀ ਲੌਕੀ ਦੇ ਜਿਹੜਾ ਟੇਸਟ ਉਹ ਕੌੜਾ ਏ, ਬਿਟਰ ਆ, ਉਹਨੂੰ ਬਿਲਕੁਲ ਨਹੀਂ ਖਾਣਾ ਦੋਸਤੋ, ਕਿਉਂਕਿ ਉਹਦੇ ਨਾਲ ਸਾਨੂੰ ਕੁਝ ਪਰੇਸ਼ਾਨੀਆਂ ਖੜੀਆਂ ਹੋ ਸਕਦੀਆਂ ਸਿਹਤ ਨੂੰ। ਸੋ ਜਿਹੜੀ ਲੌਕੀ ਤਾਂ ਫਿੱਕੀ ਆ ਜਾਂ ਥੋੜ੍ਹੀ ਜਿਹੀ ਮਿੱਠੀ ਆ ਉਹਦਾ ਹੀ ਸੇਵਨ ਕਰਨਾ ਏ। ਸੋ ਜਿਹੜੀ ਲੌਕੀ ਕੌੜੀ ਆ ਉਹਦਾ ਅਸੀਂ ਸੇਵਨ ਨਹੀਂ ਕਰਨਾ ਉਹਦੇ ਜੂਸ ਦਾ। ਸੋ ਦੋਸਤੋ, ਇਹ ਜ਼ਰੂਰੀ ਧਿਆਨ ਦੇਣ ਵਾਲੀਆਂ ਗੱਲਾਂ ਸੀਗੀਆਂ। ਆਓ ਦੋਸਤੋ, ਹੁਣ ਅਸੀਂ ਜਾਣਦੇ ਵੀ ਲੌਕੀ ਦੇ ਜੂਸ ਨੂੰ ਬਣਾਉਣ ਦੀ ਵਿਧੀ ਕੀ ਆ। ਦੋਸਤੋ, ਲੌਕੀ ਨੂੰ ਛੋਟੇ-ਛੋਟੇ ਪੀਸ ਵਿੱਚ ਕੱਟ ਲੈਣਾ ਏ। ਸੋ ਕੱਟਣ ਤੋਂ ਬਾਅਦ ਇਹਨੂੰ ਤੁਸੀਂ ਮਿਕਸੀ ਵਿੱਚ ਗ੍ਰਾਈਂਡ ਕਰ ਲੈਣਾ ਵਧੀਆ ਤਰੀਕੇ ਨਾਲ, ਤੇ ਗ੍ਰਾਈਂਡ ਕਰਨ ਤੋਂ ਬਾਅਦ ਤੁਸੀਂ ਇਹਨੂੰ ਪੀ ਸਕਦੇ ਆ। ਜੇ ਹੋ ਸਕੇ ਇਹ 'ਚ ਥੋੜ੍ਹਾ ਜਿਹਾ ਪੁਦੀਨਾ ਵੀ ਪਾ ਸਕਦੇ ਆ, ਜਿਹਦੇ ਨਾਲ ਇਹਦੇ ਟੇਸਟ ਵਿੱਚ ਵੀ ਫਰਕ ਪਊਗਾ। ਤੇ ਦੋਸਤੋ, ਇਹ ਧਿਆਨ ਦੇਣ ਵਾਲੀ ਮੈਂ ਦੁਬਾਰਾ ਤੁਹਾਨੂੰ ਦੱਸਦਾ ਵੀ ਇਹਨੂੰ ਰੱਖਣਾ ਨੀਗਾ ਬਣਾ ਕੇ, ਇਹਨੂੰ ਤੁਰੰਤ ਬਣਾਉਣ ਤੋਂ ਬਾਅਦ ਪੀ ਲੈਣਾ ਹੈ। ਸੋ ਦੋਸਤੋ, ਜੇ ਤੁਸੀਂ ਸਵੇਰੇ ਨਿਰਣੇ ਕਾਲਜੇ ਦਾ ਸੇਵਨ ਰੋਜ਼ਾਨਾ ਕਰੋਗੇ ਤਾਂ ਤੁਹਾਨੂੰ ਇਹਦੇ ਫਾਇਦਿਆਂ ਦਾ ਇੱਕ ਹਫ਼ਤੇ ਵਿੱਚ ਹੀ ਪਤਾ ਲੱਗਣਾ ਸ਼ੁਰੂ ਹੋ ਜਾਊਗਾ। ਦੋਸਤੋ, ਅਖੀਰ ਤੇ ਲੌਕੀ ਦਾ ਜੂਸ ਪੀਣ ਦੇ ਇੱਕ ਹੋਰ ਫਾਇਦੇ ਦੀ ਗੱਲ ਕਰਾਂਗੇ। ਇਹਦੇ ਵਿੱਚ ਦੋਸਤੋ ਕੋਲਿਨ ਨਾਂ ਦਾ ਪਦਾਰਥ ਪਾਇਆ ਜਾਂਦਾ ਹੈ, ਜਿਹੜਾ ਸਾਡੇ ਬ੍ਰੇਨ ਦੀ ਫੰਕਸ਼ਨਿੰਗ ਨੂੰ ਵਧੀਆ ਕਰਦਾ ਹੈ। ਸੋ ਇਹ ਸਾਨੂੰ ਡਿਪਰੈਸ਼ਨ, ਐਂਜਾਈਟੀ ਦੀ, ਉਦਾਸੀ ਦੀ ਪਰੇਸ਼ਾਨੀ ਤੋਂ ਵੀ ਬਚਾ ਕੇ ਰੱਖਦਾ ਤੇ ਸਾਡੇ ਦਿਮਾਗ ਦੀ ਜਿਹੜੀ ਫੰਕਸ਼ਨਿੰਗ ਆ ਉਹਨੂੰ ਵੀ ਵਧੀਆ ਬਣਾਉਂਦਾ।
ਸੋ ਆਓ ਦੋਸਤੋ, ਹੁਣ ਇੱਕ ਹੋਰ ਜੂਸ ਬਾਰੇ ਜਾਣਦੇ ਹਾਂ ਜਿਹੜਾ ਸਾਡੇ ਸਰੀਰ ਚੋਂ ਟੌਕਸਿਨਸ ਨੂੰ, ਹਾਨੀਕਾਰਕ ਪਦਾਰਥਾਂ ਨੂੰ ਤਾਂ ਬਾਹਰ ਕੱਢਦਾ ਹੀ ਕੱਢਦਾ ਏ, ਇਹਦੇ ਨਾਲ ਨਾਲ ਸਾਡੀ ਯਾਦਾਸ਼ਤ ਨੂੰ ਵੀ ਵਧੀਆ ਬਣਾਉਂਦਾ ਏ। ਦੋਸਤੋ, ਉਹ ਹੈਗਾ ਸਫੇਦ ਪੇਠੇ ਦਾ ਜੂਸ। ਦੋਸਤੋ, ਜੇ ਅਸੀਂ ਸਫੇਦ ਪੇਠੇ ਦਾ ਜੂਸ ਪੀਂਦੇ ਆ ਤਾਂ ਜਿਹੜਾ ਅਸੀਂ ਅਨਹੈਲਦੀ ਭੋਜਨ ਖਾਂਦੇ ਬਾਜ਼ਾਰ ਚੋਂ, ਕਹਿ ਲਓ ਤਲਿਆ ਭੋਜਨ, ਜਾਂ ਅਸੀਂ ਦਿਨ 'ਚ ਤਿੰਨ ਤਿੰਨ ਵਾਰੀ ਜਿਹੜਾ ਅਨਾਜ ਖਾਂਦੇ ਆ, ਉਹਦੇ ਕਰਕੇ ਸਾਡੇ ਸਰੀਰ 'ਚ ਜਿਹੜੇ ਹਾਨੀਕਾਰਕ ਪਦਾਰਥ, ਟੌਕਸਿਨਸ ਜਮ੍ਹਾਂ ਹੁੰਦੇ ਰਹਿੰਦੇ ਆ। ਸੋ ਇਹਨਾਂ ਨੂੰ ਬਾਹਰ ਕੱਢਣਾ ਬੜਾ ਜ਼ਰੂਰੀ, ਕਿਉਂਕਿ ਇਹੀ ਜ਼ਿੰਮੇਦਾਰ ਹੁੰਦੇ ਆ ਸਾਡੇ ਕਈ ਬਿਮਾਰੀਆਂ ਦਾ ਕਾਰਨ ਬਣਦੇ, ਡਾਇਬਟੀਜ਼ ਹੋਣ ਦਾ ਕਾਰਨ, ਫਿਰ ਬਲੱਡ ਪ੍ਰੈਸ਼ਰ ਵਧਣ ਦਾ ਕਾਰਨ, ਫਿਰ ਥਾਇਰਾਇਡ ਦੀਆਂ ਤੇ ਹੋਰ ਵੀ ਕਈ ਬਿਮਾਰੀਆਂ ਨੂੰ ਇਹ ਸੱਦਾ ਦਿੰਦੇ ਆ। ਸੋ ਦੋਸਤੋ, ਜੇ ਅਸੀਂ ਸਫੇਦ ਪੇਠੇ ਦਾ ਵੀ ਜੂਸ ਰੋਜ਼ਾਨਾ ਪੀਵਾਂਗੇ ਤਾਂ ਅਸੀਂ ਇਹਨਾਂ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਾਂ। ਕਹਿ ਲਓ ਵੀ ਸਾਡੇ ਸਰੀਰ ਚੋਂ ਜਿਹੜੇ ਪੁਰਾਣੇ ਤੋਂ ਪੁਰਾਣੇ ਹਾਨੀਕਾਰਕ ਪਦਾਰਥ ਆ, ਉਹਨਾਂ ਨੂੰ ਵੀ ਬਾਹਰ ਕੱਢਣ ਦੀ ਤਾਕਤ ਰੱਖਦਾ ਇਹ ਜੂਸ। ਤੇ ਦੋਸਤੋ, ਇੱਕ ਧਿਆਨ ਦੇਣ ਵਾਲੀ ਜ਼ਰੂਰੀ ਇਹ ਗੱਲ ਆ ਵੀ ਜਦੋਂ ਵੀ ਤੁਸੀਂ ਸਫੇਦ ਪੇਠੇ ਨੂੰ ਖਰੀਦਣਾ, ਤੁਸੀਂ ਕਿਸੇ ਵੀ ਸਬਜ਼ੀ ਵਾਲੀ ਦੁਕਾਨ ਤੋਂ ਖਰੀਦ ਸਕਦੇ ਆ, ਤੇ ਜਿਹੜੇ ਪੇਠੇ ਦਾ ਸਾਈਜ਼ ਵੱਡਾ ਏ ਉਹਨੂੰ ਹੀ ਖਰੀਦਣਾ, ਕਿਉਂਕਿ ਉਹਦੇ ਵਿੱਚ ਜਿਹੜੇ ਬੀਜ ਹੁੰਦੇ ਆ ਉਹ ਘੱਟ ਹੁੰਦੇ ਆ, ਤੇ ਜਿਹੜਾ ਛੋਟਾ ਸਾਈਜ਼ ਆ ਜਿਹੜੇ ਪੇਠੇ ਦਾ, ਉਹਦੇ ਵਿੱਚ ਬੀਜ ਜ਼ਿਆਦਾ ਹੁੰਦੇ, ਜੂਸ ਘੱਟ ਨਿਕਲਦਾ ਏ। ਸੋ ਦੋਸਤੋ, ਇਹਨੂੰ ਬਣਾਉਣ ਦੀ ਜਿਹੜੀ ਵਿਧੀ, ਇਹਦੇ ਛੋਟੇ-ਛੋਟੇ ਪੀਸ ਕਰਕੇ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ। ਉਸ ਤੋਂ ਬਾਅਦ ਇਹਨੂੰ ਮਲਮਲ ਦੇ ਕੱਪੜੇ 'ਚ ਜਾਂ ਸੂਤ ਦੇ ਕੱਪੜੇ ਵਿੱਚ ਇਹਨੂੰ ਪੁਣ ਲੈਣਾ, ਚੰਗੀ ਤਰ੍ਹਾਂ ਨਿਚੋੜ ਲੈਣਾ। ਤੇ ਦੋਸਤੋ, ਹੁਣ ਤੁਹਾਡਾ ਜੂਸ ਇਹ ਤਿਆਰ ਹੋ ਗਿਆ ਹੈ। ਤੁਸੀਂ ਇਹਦਾ ਸੇਵਨ ਵੀ ਜਿਹੜਾ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਕਰਨਾ ਹੈ। ਤੇ ਦੋਸਤੋ, ਇਹਨੂੰ ਰੋਜ਼ਾਨਾ ਵਰਤਣ ਨਾਲ ਤੁਸੀਂ ਇੱਕ ਹਫ਼ਤੇ 'ਚ ਹੀ ਅਸਰ ਦੇਖੋਗੇ, ਤੁਹਾਡੇ ਸਕਿਨ ਤੇ ਦਾ ਗਲੋ ਆਊਗਾ, ਇਹਦੇ ਨਾਲ ਨਾਲ ਤੁਹਾਡਾ ਭਾਰ ਵੀ ਘਟਣਾ ਸ਼ੁਰੂ ਹੋ ਜਾਊਗਾ ਤੇ ਤੁਹਾਡੇ ਬਲੱਡ ਪ੍ਰੈਸ਼ਰ ਜੇ ਵੱਧਦਾ ਏ ਉਹ ਵੀ ਹੇਠਾਂ ਆਉਣਾ ਸ਼ੁਰੂ ਹੋ ਜਾਊਗਾ। ਸੋ ਦੋਸਤੋ, ਤੁਸੀਂ ਇਹਨਾਂ ਦੋਵਾਂ ਜੂਸਿਸ ਨੂੰ, ਜਿਹੜਾ ਪੇਠੇ ਦਾ ਏ ਜਾਂ ਜਿਹੜਾ ਅਸੀਂ ਲੌਕੀ ਦੇ ਜੂਸ ਦੀ ਗੱਲ ਕੀਤੀ ਆ, ਇੱਕ ਦਿਨ ਛੱਡ ਕੇ ਵੀ ਪੀ ਸਕਦੇ ਆ। ਸੋ ਜਾਂ ਤੁਸੀਂ ਇਕੱਲਾ ਲੌਕੀ ਦਾ ਵੀ ਜੂਸ ਵਰਤ ਸਕਦੇ ਜਾਂ ਇਕੱਲਾ ਪੇਠੇ ਦਾ ਵੀ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਦੋਸਤੋ ਜ਼ਿਆਦਾਤਰ ਲੋਕ ਪੇਠੇ ਦੀ ਜਾਂ ਲੌਕੀ ਦੀ ਸਬਜ਼ੀ ਬਣਾਉਂਦੇ ਆ, ਪਰ ਜਦੋਂ ਅਸੀਂ ਇਹਦੀ ਸਬਜ਼ੀ ਬਣਾਉਂਦੇ ਆ ਤਾਂ ਇਹਦੇ ਵਿਚਲੇ ਜਿਹੜੇ ਪੌਸ਼ਟਿਕ ਤੱਤ ਆ ਉਹ ਨਾ ਮਾਤਰ ਹੀ ਰਹਿ ਜਾਂਦੇ ਆ। ਸੋ ਜੇ ਅਸੀਂ ਇਹਨਾਂ ਦਾ ਜੂਸ ਪੀਵਾਂਗੇ ਤਾਂ ਸਾਨੂੰ ਪੂਰੇ ਬੈਨੀਫਿਟਸ, ਪੂਰੇ ਲਾਭ ਮਿਲਣਗੇ ਇਹਨਾਂ ਤੋਂ ਜਿਹੜੇ ਇਹਨਾਂ 'ਚ ਪੌਸ਼ਟਿਕ ਤੱਤ ਆ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਲੈ ਸਕਣ ਤੇ ਸਿਹਤਮੰਦ ਰਹਿ ਸਕਣ। ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।